ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚ ਚੁੱਕੇ ਹਾਂ ਸਰਸ ਮੇਲਾ 2025, Punjab Agriculture University Ludhiana। ਬਹੁਤ ਸਾਰੇ ਲੋਕ ਪਾਰਟੀਸਪੇਟ ਕਰਦੇ ਆ। ਆਪਣੀਆਂ ਰਵਾਇਤੀ ਖੇਡਾਂ ਜਿਹੜੀਆਂ ਅੱਗੇ ਆਮ ਤੌਰ 'ਤੇ ਆਪਣੇ ਪਿੰਡਾਂ ਵਿੱਚ ਦੇਖਣ ਨੂੰ ਮਿਲਦੀਆਂ ਸੀ, ਧੌਣ ਨਾਲ ਸਰੀਆ ਮੋੜਨਾ। ਅਤੇ ਇੱਥੇ ਬਹੁਤ ਸਾਰੇ ਅੱਡੋ ਅੱਡ ਲੋਕ ਆਉਂਦੇ ਆ, ਅੱਡੋ ਅੱਡ ਭਾਸ਼ਾਵਾਂ ਦੇ ਲੋਕ ਆਉਂਦੇ ਆ, ਅੱਡੋ ਅੱਡ ਧਰਮਾਂ ਦੇ ਆਉਂਦੇ, ਸਾਰੇ ਆਪੋ ਆਪਣੇ ਇੱਥੇ ਐਗਜੀਬਿਸ਼ਨਾਂ ਲਾਉਂਦੇ ਆ। ਇੱਥੇ ਬਹੁਤ ਕੁਛ, ਇੱਥੇ ਸਿੰਗਰ ਵੀ ਲੱਗਦੇ ਆ ਅਤੇ ਹਰ ਰੋਜ਼ ਇੱਕ ਨਵਾਂ ਸਿੰਗਰ ਹੁੰਦਾ ਜਿਹੜਾ ਇੱਕ ਪੰਜਾਬ ਸਰਕਾਰ ਵੱਲੋਂ ਔਰਗਨਾਈਜ਼ ਕੀਤਾ ਜਾਂਦਾ ਵਾ। ਅਤੇ ਬਾਕੀ ਆ ਤੁਸੀਂ ਚਾਹ ਦੇਖ ਸਕਦੇ ਹੋ, ਇਹ ਸਪੈਸ਼ਲ ਰਾਜਸਥਾਨ ਦੀ ਚਾਹ ਸੀਗੀ, ਜਿਹਨੂੰ ਆਪਾਂ ਕੁੱਲ੍ਹੜ ਚਾਹ ਕਹਿ ਦਿੰਦੇ ਹਾਂ। ਖਾਣ ਨੂੰ ਬਹੁਤ ਅੱਡੋ ਅੱਡ ਸਟਾਲਾਂ ਲੱਗੀਆਂ ਸੀਗੀਆਂ, ਜਿੱਦਾਂ ਤੁਸੀਂ ਦੇਖ ਸਕਦੇ ਹੋ ਗੁਜਰਾਤੀ ਸਟਾਲ ਸੀ ਅਤੇ ਆਹ ਡੈਰੀਆਂ ਦੀ ਸਟਾਲ ਸੀ ਇੱਕ। ਆਮ ਤੌਰ 'ਤੇ ਡੈਰੀਆਂ ਨੋਰਮਲ ਆਪਾਂ ਨੂੰ ਦੁਕਾਨਾਂ ਤੋਂ ਮਿਲ ਹੀ ਸਕਦੀਆਂ, ਪਰ ਇਹ ਜਿਹੜੀਆਂ ਡੈਰੀ ਸੀਗੀ ਇਹ ਕੋਟਨ ਦੇ ਪੇਪਰ ਦੀਆਂ ਬਣੀਆਂ ਹੋਈਆਂ ਡੈਰੀਆਂ ਸੀਗੀਆਂ। ਅਤੇ ਫਿਰ ਰਾਤ ਨੂੰ ਉੱਥੇ ਚੰਡੋਲਾਂ ਚੰਡਾਲਾਂ ਦੇ ਝੂਟੇ ਲਏ। ਅਤੇ ਜਿਹੜਾ ਲਾਸਟ ਵਾਲੇ ਦਿਨ ਉੱਥੇ ਸਿੰਗਰ ਲੱਗਾ ਸੀ ਉਹ ਸੀ ਰਣਜੀਤ ਬਾਵਾ, ਪੰਜਾਬ ਦਾ ਬਾਵਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹਨਾਂ ਨੇ ਬੜੇ ਸੋਹਣੇ ਸੋਹਣੇ ਗਾਣੇ ਗਾ ਕੇ ਉੱਥੇ ਲੋਕਾਂ ਦਾ ਮਨ ਪਰਚਾਵਾ ਕੀਤਾ, ਜਿਨ੍ਹਾਂ ਵਿੱਚ ਅਤੇ ਆਖਰਕਾਰ ਇਹ ਮੇਲਾ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ।